ਜਾਣਦੇ ਹਾਂ ਕਿਵੇਂ ਭੂਤਾਂ ਨੇ ਰਾਤੇ ਰਾਤ ਖੂਬ ਬਣਾ ਦਿੱਤਾ ਸੀ ਪਰ ਉਹ ਅੱਜ ਵੀ ਮੌਜੂਦ ਆ ਖੂ ਤਾਂ ਗੁਰੂ ਪਿਆਰਿਓ ਆਓ ਆਪਾਂ ਜਾਣੀਏ ਆਪਣੇ ਇਤਿਹਾਸ ਦੇ ਸੰਬੰਧ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਈ ਪਿੰਡਾਂ ਤੋਂ ਹੁੰਦੇ ਹੋਏ ਦੀਨੇ ਕਾਂਗੜ ਪਹੁੰਚੇ ਆ ਦੀਨੇ ਕਾਂਗੜ ਤੋਂ ਬਾਅਦ ਗੁਰੂ ਮਹਾਰਾਜ ਜੀ ਗੁਰੂ ਸਰ ਪਹੁੰਚੇ ਗੁਰੂ ਸਾਹਿਬ ਜੀ ਫਿਰ ਇੱਥੋਂ ਹੁੰਦੇ ਹੋਏ ਇੱਕ ਨਗਰ ਦੇ ਵਿੱਚ ਜਦੋਂ ਪਹੁੰਚੇ ਕਈਆਂ ਕੋਹਾਂ ਦੇ ਉੱਪਰ ਭਗਤਾ ਨਾਮੀ ਪਿੰਡ ਸੀ। ਉੱਥੇ ਇੱਕ ਸੋਹਣਾ ਪਿੱਪਲ ਦਾ ਦਰਖਤ ਬਣਿਆ ਸੀ। ਉਹ ਦਰਖਤ ਦੇ ਥੱਲੇ ਮਹਾਰਾਜ ਨੇ ਆਪਣੇ ਘੋੜੇ ਨੂੰ ਠਹਿਰਾਇਆ ਤੇ ਘੋੜੇ ਤੋਂ ਉੱਤਰ ਕੇ ਇੱਕ ਸੇਵਕ ਦੇ ਹੱਥ ਵਿੱਚ ਘੋੜੇ ਦੀ ਬਾਂਦ ਨੂੰ ਫੜਾ ਦਿੱਤਾ। ਫਿਰ ਉੱਥੇ ਗਲੀਚੇ ਵਿਛਾਏ ਗਏ ਆ। ਸਾਰੇ ਸੁਖ ਦੇ ਨਾਲ ਉਹਨਾਂ ਦੇ ਉੱਪਰ ਬੈਠ ਗਏ। ਉੱਥੇ ਬੈਠ ਕੇ ਗੁਰੂ ਜੀ ਨੇ ਇੱਧਰ ਉੱਧਰ ਦੇਖਣਾ ਕੀਤਾ। ਨੇੜੇ ਹੀ ਇੱਕ ਖੂਹ ਦੀ ਚਣਵਾਈ ਹੋਈ ਸੀ ਉੱਥੇ। ਤੇ ਉੱਥੇ ਇੱਕ ਮਨੁੱਖ ਗੁਰੂ ਜੀ ਦੇ ਕੋਲ ਆਇਆ। ਉਸ ਨੂੰ ਪੁੱਛਣ ਵਾਸਤੇ ਗੁਰੂ ਜੀ ਬੋਲੇ ਕਿ ਇੱਥੇ ਕੌਣ ਖੂਹ ਲਗਾ ਰਿਹਾ ਹੈ। ਅੰਤਰਾਜਮੀ ਗੁਰੂ ਸਾਹਿਬ ਜੀ ਫਿਰ ਵੀ ਪੁੱਛਦੇ ਆਂ ਕਹਿੰਦੇ ਜੀ ਇਹ ਪਿੰਡ ਕਿਸ ਦਾ ਹੈ। ਤੇ ਕਿੱਸਦਾ ਇਹ ਘਰ ਹੈ ਉਹ ਸੱਜਣ ਨੇ ਕਿਹਾ ਕਹਿੰਦੇ ਮਹਾਰਾਜ ਜੀ ਭਾਈ ਬੈਲੋ ਜੀ ਦਾ ਇਹ ਪੋਤਾ ਹੈ ਜਿਹਦਾ ਨਾਮ ਹੈ ਭਾਈ ਭਗਤਾ ਜਿਹਨੂੰ ਭਗਤਾ ਭਗਤਾ ਕਰਕੇ ਵੀ ਸਾਰੇ ਆਖਦੇ ਸੀ ਉਹਨਾਂ ਦਾ ਇਹ ਪਿੰਡ ਹੈ ਤੇ ਉਹੀ ਜਿਹੜੇ ਇੱਥੇ ਫੂਲ ਲਗਵਾ ਰਹੇ ਹਨ ਇਹ ਸੁਣ ਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੈਸੇ ਤਾਂ ਬਾਦਸ਼ਾਹ ਦੇ ਲੱਗਣ ਤੇ ਸਾਬੂਨ ਪਿੰਡ ਦਾ ਨਾਮ ਹੋਵੇ ਜਿਵੇਂ ਪਹਿਲਾਂ ਹੋਈ ਹੈ ਉਸ ਦੀ ਗਤੀ ਮੈਂ ਇਸ ਥਾਂ ਕਹਿੰਦਾ ਹਾਂ ਸਿੱਖਾਂ ਨੇ ਸੁਣ ਕੇ ਪੁੱਛਿਆ ਕੈਸਾ ਪ੍ਰਸੰਗ ਹੈ ਗੁਰੂ ਜੀ ਸਾਨੂੰ ਵੀ ਪੂਰੀ ਗੱਲ ਸੁਣਾਓ ਇਹ ਖੂਹ ਦੇ ਬਾਰੇ ਜਿਵੇਂ ਇਹ ਖੂਹ ਬਣਿਆ ਉਹ ਕਥਾ ਅਸੀਂ ਆਪਣੇ ਕੰਨਾਂ ਦੇ ਨਾਲ ਸੁਣਨੀ ਚਾਹੁੰਦੇ ਹਾਂ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੀ ਕਥਾ یوں ਸੁਣਾਈ ਆ ਇਹਦੇ ਤੁਰਕਾਂ ਦਾ ਇੱਕ ਵੱਡਾ ਦੀਵਾਨ ਸੀ ਜਿਹਨੂੰ RAMU SHAH ਕਰਕੇ ਸਾਰੇ ਜਾਣਦੇ ਸੀ ਇੱਕ ਲੜਕੀ ਉਹਦੇ ਘਰ ਵਿੱਚ ਰਹਿੰਦੀ ਸੀ ਉਹ ਦੀਵਾਨ RAMU ANANDPUR SAHIB ਚੱਲ ਕੇ ਆਇਆ ਸਿਨੇਮਰ ਹੋ ਕੇ ਉਹਨੇ ਸਭਾ ਦੇ ਵਿੱਚ ਬਚਨ ਸੁਣਾਇਆ ਕਹਿਣ ਲੱਗਾ ਮੇਰੀ ਲੜਕੀ ਨੂੰ ਕੋਈ ਆਤਮਾ ਭੂਤ ਚਿੰਬੜਿਆ ਹੋਇਆ ਹੈ ਗੁਰੂ ਜੀ ਜੇ ਕੋਈ ਗੁਰਸਿੱਖ ਹੋਵੇ ਜਿਹੜਾ ਸੁਚੇਤ ਹੋਵੇ ਕਮਾਈ ਵਾਲਾ ਹੋਵੇ ਬੰਦਗੀ ਵਾਲਾ ਹੋਵੇ ਤਾਂ ਉਸ ਭੂਤ ਨੂੰ ਇਹਦੇ ਵਿੱਚੋਂ ਬੱਚੀ ਵਿੱਚੋਂ ਕੱਢ ਦੇਵੇ ਇਸ ਤਰ੍ਹਾਂ ਕੱਢੇ ਕਿ ਉਹ ਦੁਆਰਾ ਪ੍ਰਵੇਸ਼ ਨਾ ਕਰ ਸਕੇ ਬਾਣੀ ਵਿੱਚ ਲਿਖਿਆ ਨਾ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਤ ਤੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਵੀ ਉਹ ਭੂਤ ਨੂੰ ਇਸ ਪ੍ਰਕਾਰ ਕੱਢ ਦੇਵੇ ਵੀ ਉਹ ਦੁਆਰਾ ਨਾ ਉਹਦੇ ਵਿੱਚ ਬੱਚੀ ਵਿੱਚ ਜਾ ਸਕੇ ਕਹਿੰਦੇ ਬਹੁਤ ਇਲਾਜ ਕਰਵਾਇਆ ਾਰ ਗਏ ਠੱਗ ਗਏ ਪਰ ਬੱਚੀ ਬੱਚੋ ਨਾ ਭੂਤ ਨਹੀਂ ਵੀ ਕੱਢ ਸਕਿਆ ਇਸ ਕਰਕੇ ਗੁਰੂ ਜੀ ਮੈਂ ਚੱਲ ਕੇ ਬੜੀ ਦੂਰੋਂ ਆਨੰਦਪੁਰ ਆਇਆ ਹਾਂ ਸਾਰਿਆਂ ਦੇ ਅੱਗੇ ਬੇਨਤੀ ਕੀਤੀ ਇਹ ਸੁਣ ਕੇ ਸਾਰਿਆਂ ਨੇ ਭਾਈ ਭਗਤੇਜੀ ਵੱਲ ਦੇਖਿਆ ਫਿਰ ਭਗਤਾ ਜੀ ਦਾ ਜਿਹੜਾ ਰੁਖ ਸੀ ਪਛਾਨ ਕੇ ਤੇ ਉਸ ਸਮੇਂ ਉਹ ਬੋਲਿਆ ਚਿੰਤਾ ਨਾ ਕਰੋ ਆਰਾਮ ਆ ਜਾਵੇਗਾ ਭਾਈ ਭਗਤਾ ਜੀ ਕਹਿੰਦੇ ਚਿੰਤਾ ਨਾ ਕਰੋ RAMU ਸਾਹਿਬ ਜੀ ਬੱਚੇ ਠੀਕ ਹੋ ਜਾਵੇਗਾ ਰਾਮੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਉਹਨੇ ਫਿਰ ਭਾਈ ਭਗਤਾ ਜੀ ਦੀ ਬੜੀ ਸੇਵਾ ਕੀਤੀ ਆ ਉਹਨਾਂ ਨੂੰ ਨਾਲ ਲੈ ਕੇ ਲਾਹੌਰ ਚਲਾ ਗਿਆ ਰਾਮੂ ਦੇ ਘਰੇ ਪਹੁੰਚ ਕੇ ਤੇ ਭਾਈ ਭਗਤਾ ਜੀ ਦੀ ਕਮਾਈ ਜ਼ਿਆਦਾ ਸੀ ਭਾਈ ਬੈਲੋ ਜੀ ਦੀ ਵੰਸ ਵਿੱਚੋਂ ਸੀਗੇ ਕਿਉਂਕਿ ਭਾਈ ਬੈਲੋ ਜੀ ਦੀ ਵੰਸ ਕਿਉਂ ਆ ਭਾਈ ਬੈਲੋ ਜੀ ਤੋਂ ਬਾਅਦ ਭਾਈ ਨਾਨੂ ਜੀ ਹੋਏ ਉਹਨਾਂ ਦੇ ਪੁੱਤਰ ਨਾਨੂ ਜੀ ਤੋਂ ਬਾਅਦ ਇਹ ਭਗਤਾ ਜੀ ਹੋਏ ਉਹ ਫਿਰ ਜਦੋਂ ਗਏ ਤੇ ਉਹਨਾਂ ਨੇ ਭੂਤ ਕੱਢ ਦਿੱਤਾ ਕਮਾਈ ਵਾਲੀ ਸੀ ਫਿਰ RAMU ਦੀਵਾਨ ਨੇ ਹੱਥ ਜੋੜ ਕੇ ਕਿਹਾ ਵੀ ਆਪਣਾ ਚਿੱਤ ਦੱਸੋ ਕਾਰਜ ਦੱਸੋ ਵੀ ਮੈਂ ਤੁਹਾਡੀ ਕੀ ਖੇਦਮਤ ਕਰਾਂ ਸੇਵਾ ਕਰਾਂ ਮੈਨੂੰ ਆਪਣਾ ਸੇਵਕ ਜਾਣ ਜੋ ਵੀ ਤੁਸੀਂ ਫਰਮਾਉਂਗੇ ਮੈਂ ਉਹੀ ਸੇਵਾ ਕਰ ਦੇਵਾਂਗਾ ਇਹ ਸੁਣ ਕੇ ਭਾਈ ਭਗਤਾ ਜੀ ਨੇ ਆਪਣੇ ਕੰਮ ਬਾਰੇ ਦੱਸਿਆ ਕਹਿੰਦੇ ਮੈਂ ਆਪਣੇ ਪੈੰਡ ਦੇ ਵਚਨਾ ਖੂਲਵਾਉਣਾ ਚਾਹੁੰਦਾ ਹਾਂ ਸਮਾਜ ਦੀ ਸੇਵਾ ਕਰਨੀ ਚਾਹਨਾ ਪਿੰਡ ਦੇ ਲੋਕ ਪਾਣੀ ਪੀਆ ਕਰਨਗੇ ਮੈਨੂੰ ਉਹਦੇ ਲਈ ਪੱਕੀਆਂ ਇੱਟਾਂ ਦੀ ਲੋੜ ਆ ਜਿਹੜੀਆਂ ਬੜੀਆਂ ਦੁਰਲੱਭ ਹਨ ਕਿਤੇ ਵੀ ਇਹ ਨੇੜੇ ਤੇ ਜਿਹੜੇ ਨਹੀਂ ਮਿਲਦੀਆਂ ਇਸ ਕਰਕੇ ਆ ਇੱਕ ਆਵਾ ਇੱਟਾਂ ਦਾ ਮੈਨੂੰ ਦੇ ਦੇਵੋ ਹੋਰ ਨਹੀਂ ਮੈਨੂੰ ਕੁਝ ਚਾਹੀਦਾ ਮੇਰਾ ਖੂ ਲੱਗ ਜਾਵੇ ਇਹ ਹੀ ਮੇਰਾ ਕਾਰਜ ਹੈ ਇਹ ਸੁਣ ਕੇ RAMU ਸ਼ਾ ਬੜਾ ਹੈਰਾਨ ਹੋਇਆ ਕਹਿਣ ਲੱਗਾ ਕਿ ਤੁਸੀਂ ਮੇਰੀ ਲੜਕੀ ਵਿੱਚੋਂ ਭੂਤ ਕੱਢਿਆ ਜਿੰਨੀ ਤੁਹਾਡੀ ਇੱਛਾ ਇੱਟਾਂ ਤਾਂ ਤੁਸੀਂ ਲੈ ਲਵੋ ਪਰ ਇਹ ਇੱਟਾਂ ਇਥੋਂ ਲਾਹੌਰ ਤੋਂ ਬਠਿੰਡੇ ਕਿਵੇਂ ਪਹੁੰਚਣਗੀਆਂ ਕਿਉਂਕਿ ਬਠਿੰਡੇ ਜ਼ਿਲ੍ਹੇ ਵਿੱਚ ਪਿੰਡ ਪਿੰਦਾ ਭਗਤਾ ਭਗਤਾ ਭਾਈ ਦਾ ਵੀ ਪਿੰਡ ਆ ਤੁਸੀਂ ਸੰਗਤਜੀ ਜਾ ਕੇ ਉਹ ਖੂਹ ਬਣਿਆ ਭੂਤਾਂ ਵਾਲਾ ਤੇ ਦਰਸ਼ਨ ਵੀ ਕਰ ਸਕਦੇ ਹੋ ਉੱਥੇ ਜਾ ਕੇ ਕਹਿੰਦੇ ਇਹ ਇੱਟਾਂ ਏਡੀ ਦੂਰ ਕਿਵੇਂ ਪਹੁੰਚਣਗੀਆਂ ਊਠਾਂ ਜਾਂ ਗੱਡਿਆਂ ਦੇ ਉੱਪਰ ਤਾਂ ਇਹ ਇੱਟਾਂ ਲੱਦੀਆਂ ਨਹੀਂ ਜਾ ਸਕਦੀਆਂ ਬਹੁਤ ਪੈਸਾ ਲੱਗ ਜਾਊਗਾ ਇਸ ਕਰਕੇ ਮੈਨੂੰ ਉੱਤਰ ਦੇਵੋ ਇਹ ਸੁਣ ਕੇ ਭਾਈ ਭਗਤਾ ਜੀ ਨੇ ਕਿਹਾ ਕਿ ਤੁਸੀਂ ਇੱਟਾਂ ਦੇਣੀਆਂ ਬਸ ਗੱਲੀਆਂ ਬਾਕੀ ਲਹਿਮ ਆਪੇ ਜਾਊਗਾ ਤੁਸੀਂ ਬਸ ਇੱਟਾਂ ਲਈ ਹਾਮੀ ਭਰ ਦੋ ਜਿਹੜਾ ਡਿਲੀਵਰੀ ਕਰਨ ਦਾ ਕੰਮ ਆ ਭਾਵ ਕਿ ਉਹ ਅਸੀਂ ਆਪੇ ਹੀ ਕਰ ਲਾਂਗੇ ਇੱਕ ਰਾਤ ਵਿੱਚ ਹੀ ਸਾਰੀਆਂ ਲੈ ਜਾਾਂਗੇ ਏਕ ਨਿਸਾਮੇ ਸਭ ਲੈ ਜਾਵੇ ਪਹੁੰਚੇ ਸੁਗਮ ਕੂਪ ਲਗਵਾਵੇ ਆਰਾਮ ਨਾਲ ਪਹੁੰਚ ਕੇ ਖੂਲਵਾ ਦੇਵਾਂਗੇ RAMU SHAH ਨੇ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਤੇ ਵੇਖਣ ਵਾਸਤੇ ਇੱਕ ਪਹਿਰੇਦਾਰ ਬਿਠਾਇਆ ਵੀ ਤੂੰ ਵੇਖੀਂ ਵੀ ਰਾਤੇ ਰਾਤ ਇੱਟਾਂ ਕਿਵੇਂ ਲੈ ਜਾਣਗੇ ਇੰਨੀਆਂ ਭਾਈ ਭਗਤਾ ਜੀ ਨੇ ਕਿਉਂਕਿ ਉਹਨਾਂ ਦੇ ਕੋਲ ਵਸਸ ਸੀਗੀਆਂ ਪ੍ਰੇਤਾਂ ਭੂਤਾਂ ਆਦਿ ਜੋ ਵੀ ਹੁੰਦੇ ਆ ਬਦਰੂਹਾ ਉਹਨਾਂ ਦੀ ਕਮਾਈ ਨਹੀਂ ਸੀ ਤੇ ਉਹ 18 ਸਿੱਧੀ ਨਵ ਨਿੱਧੀਆਂ ਜਿਹੜੀਆਂ ਮਹਾਰਾਜੀ ਬਾਣੀ ਵਿੱਚ ਕਹਿੰਦੇ ਆ ਤੇ ਪਿੱਛੇ ਲੱਗੀਆਂ ਫਿਰ ਇਹ ਜੋ ਹਰ ਹਿਰਦੇ ਸਦਾ ਵਸਾਏ ਨਵ ਨਿੱਧੀ 18 ਸਿੱਧੀ ਤਾਂ ਇਹ ਤਾਂ ਛੋਟੀਆਂ ਚੀਜ਼ਾਂ ਹੁੰਦੀਆਂ ਭਗਤ ਵਾਸਤੇ ਤੇ ਭਾਈ ਭਗਤਾ ਜੀ ਨੇ ਪ੍ਰੇਤਾਂ ਨੂੰ ਪ੍ਰੇਰਿਆ ਕਹਿੰਦੇ ਆਓ ਸਾਰੇ ਸਮਾਜ ਦਾ ਕੰਮ ਕਰਨਾ ਆਪਾਂ ਸਾਰੇ ਆ ਕੇ ਇੱਟਾਂ ਢੋਣ ਲੱਗੇ ਪ੍ਰੇਤ ਭੂਤ ਇੱਕ ਪਹਿਰ 3 ਘੰਟਿਆਂ ਦਾ ਹੁੰਦਾ ਇੱਕ ਝਾਮ ਮੈਂ ਸਭ ਲੈ ਆਏ ਇੱਕ ਪਹਿਰ ਦੇ ਵਿੱਚ ਸਾਰੀਆਂ ਇੱਟਾਂ ਲੈ ਕੇ ਆਏ ਆ ਜਿਹੜਾ ਰਾਮੂ ਸੀ ਉਹਨੇ ਉੱਥੇ ਮਨੁੱਖ ਬਿਠਾਇਆ ਸੀ ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦਿੰਦਾ ਉਹਨੇ ਰਾਮੂ ਪਾਸ ਜਾ ਕੇ ਕਿਹਾ ਕਿ ਦੇਖੋ ਜੀ ਮੈਂ ਇੱਕ ਵੱਡਾ ਰੋਲਾ ਰੱਪਾ ਸੁਣਿਆ ਹੈ ਪਰ ਕਿਸੇ ਦਾ ਰੂਪ ਰੰਗ ਆਕਾਰ ਮੈਂ ਨਹੀਂ ਵੇਖਿਆ ਪਰ ਉਹ ਬੜੀ ਛੇਤੀ ਇੱਟਾਂ ਲੈ ਕੇ ਆਵਦੀ ਰਾਮੂ ਸ਼ਾ ਸੁਣ ਕੇ ਬੜਾ ਹੈਰਾਨ ਹੋਇਆ ਫਿਰ ਚੁੱਪ ਹੋ ਗਿਆ ਇਸ ਪ੍ਰਕਾਰ ਭਾਈ ਭਗਤਾ ਜੀ ਨੇ ਇਹ ਖੂਲਵਾਇਆ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਨੂੰ ਸੰਗਤ ਨੂੰ ਕਥਾ ਸੁਣਾਈ ਕਹਿੰਦੇ ਹੁਣ ਵੀ ਭੂਤੋ ਦੀ ਮਜਦੂਰੀ ਕਰਦੇ ਆ ਚੂਨਾ ਤੇ ਇਟਾ ਲਿਆ ਲਿਆ ਕੇ ਧਰਦੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਮਨ ਵਿੱਚ ਪ੍ਰਸੰਨ ਹੋ ਕੇ ਸਾਰੀਆਂ ਭੂਤਾਂ ਪ੍ਰੇਤਾਂ ਨੂੰ ਭਾਈ ਵੈਲੋ ਜੀ ਦੇ ਵਸ ਵਿੱਚ ਕਰ ਦਿੱਤਾ ਸੀ ਚਾਰੇ ਪਾਸਿਆਂ ਤੋਂ ਭੂਤ ਤੇ ਪ੍ਰੇਤ ਇਹਨਾਂ ਦੇ ਵਸ ਹਨ ਇਹਨਾਂ ਦੇ ਘਰ ਵਿੱਚ ਰਹਿੰਦੇ ਆ ਸਤਗੁਰੂ ਜੀ ਨੇ ਬੈਠ ਕੇ ਕਥਾ ਸੁਣਾਈ ਇੰਨੇ ਵਜ ਕਿਸੇ ਨੇ ਜਾ ਕੇ ਕਹਿਤਾ ਇਹ ਗੁਰੂ ਸਾਹਿਬ ਜੀ ਇੱਕ ਪਿੱਪਲ ਥੱਲੇ ਬੈਠੇ ਹੋਏ ਆ ਜੋ ਗੱਲਬਾਤ ਗੁਰੂ ਜੀ ਤੇ ਲੋਕਾਂ ਨੇ ਕੀਤੀ ਸੀ ਉਹਨੇ ਜਾ ਕੇ ਭਾਈ ਵੈਲੋ ਜੀ ਦੀ ਵੰਸ ਨੂੰ ਦੱਸਿਆ ਵੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਕਈ ਸਿੰਘ ਉਹਨਾਂ ਦੇ ਨਾਲ ਇੱਥੇ ਖੂਹ ਲੱਗਾ ਭੂਤਾਂ ਵਾਲਾ ਖੂਹ ਜਿੱਥੇ ਉੱਥੇ ਸਤਗੁਰੂ ਮਹਾਰਾਜ ਬੈਠੇ ਆ ਉਸ ਸਮੇਂ ਭਾਈ ਬੈਲੋ ਜੀ ਦੇ ਪੜਪੁੱਤਰੇ ਭਾਈ ਭਗਤਾ ਜੀ ਦੇ ਪੰਜ ਪੁੱਤਰ ਜਿਨ੍ਹਾਂ ਵਿੱਚ ਇੱਕ ਵੱਡੀ ਔਸਤਰੀ ਨੇ ਇੱਕ ਗੁਰਦਾਸ ਨਾਮੀ ਪੁੱਤਰ ਜੰਮਿਆ ਸੀ ਦੂਜੀ ਔਸਤਰੀ ਨੇ ਭਾਈ ਤਾਰਾ ਭਾਈ ਭਾਰਾ ਭਾਈ ਮਹਿਰਾ ਭਾਈ ਬਖਤਾ ਇਹ ਸਾਰੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਪਹੁੰਚੇ ਆ ਇਹਨਾਂ ਨੇ ਕੀ ਕੀਤਾ ਗੁਰੂ ਸਾਹਿਬ ਜੀ ਵਾਸਤੇ ਗੁਰੂ ਪਿਆਰਿਓ ਇੱਕ ਘੋੜੇ ਨੂੰ ਚੰਗੀ ਤਰ੍ਹਾਂ ਸ਼ਿੰਗਾਰਿਆ ਉਹਦੇ ਉੱਪਰ ਚਾਂਦੀ ਦੀ ਕਾਠੀ ਪਾਈ ਆ ਸਤਿਗੁਰੂ ਮਹਾਰਾਜ ਨੂੰ ਲਿਆ ਕੇ ਭੇਟ ਕੀਤੀ ਗੁਰੂ ਜੀ ਦੇ ਚਰਨਾਂ ਤੇ ਵੰਦਨਾ ਕੀਤੀ ਆ ਬੈਠ ਕੇ ਹੱਥ ਜੋੜ ਕੇ ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਹੋ ਗਏ ਅਸੀਂ ਤੁਸੀਂ ਸਾਡੇ ਪਿੰਡ ਵਿੱਚ ਚੱਲ ਕੇ ਆਏ ਹ ਹੱਥ ਜੋੜ ਕੇ ਕਹਿੰਦੇ ਆਪ ਜੀ ਦੇ ਅੱਗੇ ਨੇ ਕਿਸੇ ਪਰਸ਼ ਨੇ ਝੂਠ ਬੋਲਿਆ ਹੈ ਇਹ ਖੂਬਚਾਰੇ ਦੀ ਕੀ ਗੱਲ ਆ ਤੁਹਾਡੇ ਕੋਲੋਂ ਹੀ ਅਸੀਂ ਸਭ ਕੁਝ ਲਿਆ ਤੁਹਾਡੇ ਕੋਲੋਂ ਹੀ ਅਸੀਂ ਸਭ ਕੁਝ ਲਿਆ ਮਹਾਰਾਜ ਇਹ ਭੂਤਾਂ ਪ੍ਰੇਤਾਂ ਤੁਹਾਡੇ ਵਸ ਚਾ ਤੁਹਾਡੇ ਹੁਕਮ ਦੇ ਨਾਲ ਪੰਜਵੇਂ ਜਾਮੇ ਵਿੱਚ ਸਾਡੇ ਵਸ ਹੋ ਗਈਆਂ ਇਸ ਕਰਕੇ ਸਿੱਧੇ ਤੌਰ ਤੇ ਤਾਂ ਇਹ ਲੋਕਾਂ ਨੂੰ ਲੱਗਦਾ ਵੀ ਭਾਈ ਭਗਤਾ ਜੀ ਨੇ ਖੂ ਲਵਾਇਆ ਪਰ ਮਹਾਰਾਜ ਮੈਂ ਨਾ ਹੀ ਪ੍ਰਭ ਸਭ ਕਿਸ ਤੇਰਾ ਇਹ ਸਾਰਾ ਕੁਝ ਤੁਹਾਡੀ ਕਿਰਪਾ ਦੇ ਨਾਲ ਹੋਇਆ ਹੈ ਅਸੀਂ ਤਾਂ ਤੁਹਾਡੇ ਦਾਸ ਹਾਂ ਜੀ ਅਸੀਂ ਤਾਂ ਤੁਹਾਡੇ ਮਹਾਰਾਜ ਜੀ ਕਹਿਣੇ ਤੋਂ ਬਾਹਰ ਨਹੀਂ ਹੋ ਸਕਦੇ ਤਾਂ ਬੜਾ ਸੋਹਣਾ ਘੋੜਾ ਉਹਨਾਂ ਨੇ ਲਿਆ ਕੇ ਮਹਾਰਾਜ ਜੀ ਨੂੰ ਭੇਟ ਕੀਤਾ ਕਹਿੰਦੇ ਹਮਰੋ ਸਭ ਕਰਬਾਰ ਤੁਹਾਡਾ ਸਭ ਜਾਤਿਕ ਆਪ ਦਤਾਰਾ ਮਹਾਰਾਜ ਆਪ ਜੀ ਸੁੱਖਾਂ ਦੇ ਦਾਤੇ ਹੋ ਅਸੀਂ ਤਾਂ ਮੰਗਦੇ ਹਾਂ ਤੁਸੀਂ ਦੇਣਹਾਰ ਹੋ ਜੀ ਸਤਗੁਰੂ ਜੀ ਨੇ ਪੰਜਾਂ ਭਰਾਵਾਂ ਵੱਲ ਵੇਖਿਆ ਜਿਨ੍ਹਾਂ ਵਿੱਚ ਬੜੀ ਨਿਮਰਤਾ ਸੀ ਗੁਰੂ ਗੋਵਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਤੋਂ ਉਹਨਾਂ ਦੀ ਸੌਕਸਾਂਦ ਪੁੱਛੀ ਆ ਤੇ ਉਹਨਾਂ ਦੀ ਲਿਆਂਦੀ ਭੇਟਾ ਨੂੰ ਪ੍ਰਵਾਨ ਕਰ ਲਿਆ